ਬਿਲਕੁਲ ਜਿਹੜੀ ਸੋਨੇ ਵਰਗੀ ਜਿਹਨੂੰ ਆਪਾਂ ਕਹਿੰਦੇ ਆ ਕਣਕ ਹੈ ਜੀ, ਔਰ ਕੋਈ ਉਹਦੇ 'ਚ ਮੱਚ ਨਹੀਂ ਮਰਿਆ ਹੋਇਆ, ਕੋਈ ਦਾਣਾ ਖਰਾਬ ਨਹੀਂ ਹੈ, ਕਾਲਾ ਨਹੀਂ ਹੈ, ਕੋਈ ਗੁੱਲੀ ਡੰਡਾ ਨਹੀਂ ਆ ਰਿਹਾ, ਕੁਝ ਨਹੀਂ ਹੈ। ਔਰ ਝਾੜ ਬਹੁਤ ਅੱਛਾ ਹੈ ਇਸ ਵਾਰੀ, ਚਾਰ ਪੰਜ ਕੁਇੰਟਲ ਪਰ ਏਕੜ ਜ਼ਿਆਦਾ ਹੈ। ਅੰਨਦਾਤਾ ਖੁਸ਼ ਹੈ, ਆੜ੍ਹਤੀਆ ਖੁਸ਼ ਹੈ, ਮਜ਼ਦੂਰ ਖੁਸ਼ ਹੈ।
ਸਤਿ ਸ਼੍ਰੀ ਅਕਾਲ ਤਾਈ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਤਾਈ।
ਕੀ ਗੱਲ ਤਾਈ, ਕਿੱਥੇ ਜਾ ਕੇ ਆਈ ਐ?
ਕਰਮਾਂ ਵਾਲੀ ਆ ਪੁੱਤ, ਅਨੰਦਪੁਰ ਸਾਹਿਬ ਜਾ ਕੇ ਆਈ ਆ।
ਓ ਤਾਈ, ਗੋਡੇ ਤੇਰੇ ਚੱਲਦੇ ਨਹੀਂ, ਤੂੰ ਉੱਥੇ ਤੱਕ ਕਿਵੇਂ ਜਾਈ?
ਰੱਬ ਦੇ ਦਰਸ਼ਨ ਕਰਨ ਵਾਸਤੇ ਗੋਡੇ ਨਹੀਂ, ਕਿਸਮਤ ਚੱਲਣੀ ਚਾਹੀਦੀ ਹੈ। ਮਾਤਾ ਰਾਣੀ ਦੀ ਕਿਰਪਾ ਹੋਈ, ਮੈਂ ਵੀ ਜਵਾਲਾ ਜੀ ਦਰਸ਼ਨ ਕਰਕੇ ਆਈ ਹਾਂ।
ਕਿਆ ਬਾਤ ਹੈ ਬਈ, ਮੈਨੂੰ ਲੱਗਦਾ ਪਿੰਡ ਦੀਆਂ ਸਾਰੀਆਂ ਬੁੜੀਆਂ ਦੀ ਲਾਟਰੀ ਲੱਗੀ ਐ, ਸਾਰੀਆਂ ਹੀ ਸੈਰ ਕਰਨ ਤੇ ਨਿਕਲ ਗਈਆਂ।
ਲਾਟਰੀ ਤਾਂ ਸਾਡੀ ਉਸੇ ਦਿਨ ਨਿਕਲੀ ਸੀ ਜਿਸ ਦਿਨ ਮਾਨ ਸਰਕਾਰ ਨੇ punjab ਸੰਭਾਲਿਆ ਸੀ।
ਹੋਰ ਕੀ, ਜਿਉਂਦਾ ਰਵੇ ਕਰਮਾਂ ਵਾਲਾ, ਜਿੰਨੇ ਸਾਡੇ ਵਰਗਿਆਂ ਬਾਰੇ ਸੋਚਿਆ ਤਾਂ ਸਹੀ।
ਯਾਰ ਸੁਣਿਆ ਤਾਂ ਮੈਂ ਵੀ ਆ ਵੀ ਮੁੱਖ ਮੰਤਰੀ ਤੀਰਥ ਯਾਤਰਾ ਵੱਲੋਂ ਕੋਈ ਪੰਜਾਹ ਹਜ਼ਾਰ ਸ਼ਰਧਾਲੂਆਂ ਨੂੰ ਮੌਕਾ ਮਿਲਿਆ ਵੱਖ-ਵੱਖ ਥਾਂ ਤੇ ਜਾ ਕੇ ਦਰਸ਼ਨ ਕਰਨ ਦਾ।
ਇਹ ਜੋ ਤੂੰ ਸੁਣਿਆ ਨਾ, ਸਭ ਸੱਚ ਸੁਣਿਆ। ਐਨੇ ਪਿਆਰ ਨਾਲ ਤਾਂ ਮੇਰੇ ਸਗੇ ਮੁੰਡੇ ਨੇ ਪਿੰਡ ਦੇ ਗੁਰੂ ਘਰ ਦੇ ਦਰਸ਼ਨ ਨਹੀਂ ਕਰਵਾਏ, ਜਿੰਨੇ ਸਤਕਾਰ ਨਾਲ ਮੈਂ ਹੁਣ ਗੁਰੂ ਨਗਰੀ ਦੇ ਦਰਸ਼ਨ ਕਰਕੇ ਆਈ ਹਾਂ।
ਇਸ ਯੋਜਨਾ 'ਚ ਹਰ ਲੋੜਵੰਦ ਦੀ ਸੁਣਵਾਈ ਕੀਤੀ ਜਾਂਦੀ ਹੈ।
ਮੁਫਤ ਖਾਣਾ, ਏਸੀ ਟ੍ਰੇਨ, ਰਹਿਣ ਸਹਿਣ ਦਾ ਖਾਸ ਪ੍ਰਬੰਧ। ਮੈਨੂੰ ਤਾਂ ਏਦਾਂ ਲੱਗਿਆ ਮਰਨ ਤੋਂ ਪਹਿਲਾਂ ਸੁਰਗ ਮਿਲ ਗਿਆ।
ਤੀਰਥ ਯਾਤਰਾ ਦਾ ਜਿਹੜਾ ਪ੍ਰੋਗਰਾਮ ਹੈ, ਤੇਰਾਂ ਟ੍ਰੇਨਾਂ ਸ਼ੁਰੂ ਹੋਈਆਂ, ਇੱਕ ਹਜ਼ਾਰ ਚਾਲੀ ਸਵਾਰੀਆਂ ਇੱਕ ਟ੍ਰੇਨ 'ਚ ਜਾਂਦੀਆਂ ਜੀ। ਤਖਤ ਸ੍ਰੀ ਦਮਦਮਾ ਸਾਹਿਬ ਲੈ ਕੇ ਜਾਣਗੀਆਂ, ਤਖਤ ਸ੍ਰੀ ਕੇਸਗੜ੍ਹ ਸਾਹਿਬ ਲੈ ਕੇ ਜਾਣਗੀਆਂ, ਵੈਸ਼ਨੋ ਦੇਵੀ ਮਾਤਾ ਜੀ ਦੇ ਦਰਸ਼ਨ, ਮਾਤਾ ਨੈਣਾ ਦੇਵੀ ਜੀ, ਮਾਤਾ ਜਵਾਲਾ ਜੀ, ਜਿੱਥੇ ਜਿੱਥੇ ਵੀ ਜਿਹਦਾ ਮਨ ਕਰਦਾ ਜਾਣ ਨੂੰ।
ਬਹੁਤ ਧੰਨਵਾਦ ਹੈ ਜੀ, ਤੁਸੀਂ ਮੇਰਾ ਖਿਆਲ ਕਾਫੀ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ। ਮੈਂ ਜੋ ਜਿਵੇਂ ਤੁਸੀਂ ਜਾਣਦੇ ਹੋ ਕਿ ਸਾਡਾ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਔਰ ਮੈਂ ਉਹਦਾ ਲਗਾਤਾਰ ਦੌਰਾ ਕਰ ਰਿਹਾ ਔਰ ਮੈਂ ਪੂਰੇ ਜਿਹੜਾ ਹੈਗਾ ਬਾਰਡਰ ਬੈਲਟ ਦੇ ਦੌਰੇ ਤੇ ਜਾ ਰਿਹਾ ਸੀ, ਬਟ ਮੈਂ ਸੋਚਿਆ ਵੀ ਪਹਿਲਾਂ ਮੈਂ ਮੰਡੀਆਂ ਦਾ ਹਾਲਾਤ ਦੇਖ ਕੇ, ਅੱਜ ਮੈਂ ਜਿਹੜੀ ਪਟਿਆਲਾ ਦਿਹਾਤੀ ਦੇ ਵਿੱਚ ਛੇ ਮੰਡੀਆਂ ਜੀ, ਸਵੇਰੇ ਦਸ ਵਜੇ ਮੈਂ ਮੰਡੌਰ ਤੋਂ ਸ਼ੁਰੂ ਕੀਤਾ ਸੀ, ਫਿਰ ਤੰਘੇੜਾ, ਉਸ ਤੋਂ ਬਾਅਦ ਲੋਟ, ਫਿਰ ਬਖਸ਼ੀਵਾੜਾ ਤੇ ਲੰਗ, ਪੰਜ ਮੰਡੀਆਂ ਮੈਂ ਕਵਰ ਕਰਕੇ ਹੁਣ ਮੈਂ ਇੱਥੇ ਪਟਿਆਲੇ ਦੀ mandi 'ਚ ਪਹੁੰਚਿਆ ਜੀ। ਤੇ ਇਸ ਵਾਰੀ ਮੌਸਮ ਵੀ ਠੀਕ ਹੈ ਜੀ ਔਰ ਬਿਲਕੁਲ ਜਿਹੜੀ ਸੋਨੇ ਵਰਗੀ ਜਿਹਨੂੰ ਆਪਾਂ ਕਹਿੰਦੇ ਆ ਕਣਕ ਹੈ ਜੀ, ਔਰ ਕੋਈ ਉਹਦੇ 'ਚ ਮੱਚ ਨਹੀਂ ਮਰਿਆ ਹੋਇਆ, ਕੋਈ ਦਾਣਾ ਖਰਾਬ ਨਹੀਂ ਹੈ, ਕਾਲਾ ਨਹੀਂ ਹੈ, ਕੋਈ ਗੁੱਲੀ ਡੰਡਾ ਨਹੀਂ ਆ ਰਿਹਾ, ਕੁਝ ਨਹੀਂ ਹੈ। ਔਰ ਝਾੜ ਬਹੁਤ ਅੱਛਾ ਹੈ ਇਸ ਵਾਰੀ, ਚਾਰ ਪੰਜ ਕੁਇੰਟਲ ਪਰ ਏਕੜ ਜ਼ਿਆਦਾ ਹੈ। ਅੰਨਦਾਤਾ ਖੁਸ਼ ਹੈ, ਆੜ੍ਹਤੀਆ ਖੁਸ਼ ਹੈ, ਮਜ਼ਦੂਰ ਖੁਸ਼ ਹੈ ਤੇ ਬਹੁਤ ਸਾਰਾ ਠੀਕ ਚੱਲ ਰਿਹਾ ਜੀ, ਬਹੁਤ ਵਧੀਆ। ਜਿਹੜਾ ਬੰਦੋਬਸਤ ਹੈ ਸਰਕਾਰ ਨੇ ਕੀਤੇ ਆ, ਉਹ ਪੁਖਤਾ ਪ੍ਰਬੰਧ ਕੀਤੇ ਹੋਏ ਆ। ਕਿਸੇ ਮੈਨੂੰ ਕੋਈ ਜ਼ਿਆਦਾ ਲੰਬੀ ਚੌੜੀ ਕੋਈ ਪ੍ਰੋਬਲਮ ਹੈ ਨਹੀਂ ਕਿ ਸਿਰਫ ਇੱਕ ਲਿਫਟਿੰਗ ਵਾਲਾ ਇਸ਼ੂ ਆ ਕਿ ਮੰਡੀਆਂ ਇੱਕਦਮ ਜਦੋਂ ਗਲੱਟ ਆ ਰਿਹਾ ਨਾ ਜੀ, ਤੇ ਉਹ ਲਿਫਟਿੰਗ ਮੈਂ ਤੇਜ਼ ਕਰਵਾ ਰਿਹਾ ਜੀ, ਉਹ ਮੋਟਾ ਸੀਗਾ ਉਹ ਸਾਰਾ ਲਿਫਟਿੰਗ ਤੇਜ਼ ਕਰਾ ਰਹੇ ਆ। ਅਦਰਵਾਈਜ਼ ਜਿਹੜਾ ਹੈਗਾ ਸਾਰੇ ਜਣੇ ਕਿਸਾਨ ਵੀ ਆੜ੍ਹਤੀਆ ਵੀ ਸਾਰੇ ਸੈਟੀਸਫਾਈਡ ਹੈ ਤੇ ਬਹੁਤ ਅੱਛੇ ਬੰਪਰ ਕ੍ਰੌਪ ਹੈ ਜੀ ਇਸ ਵਾਰੀ। ਵਾਹਿਗੁਰੂ ਇੱਦਾਂ ਕਿਰਪਾ ਬਣਾਈ ਰੱਖੇ ਜੀ। ਅੱਜ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਹੈ। ਮੈਂ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਗੁਰੂ ਦੇ ਚਰਨਾਂ 'ਚ ਬੇਨਤੀ ਕਰਦਾ ਕਿਸੇ ਤਰ੍ਹਾਂ ਆਪਣੀ ਕਿਰਪਾ ਬਣਾਈ ਰੱਖਣ। ਔਰ ਇਹ ਵੀ ਕਰਦਾ ਜੀ, ਸਾਨੂੰ ਜਦੋਂ ਤੇਗ ਬਹਾਦਰ ਸਾਹਿਬ ਦੇ ਗੁਰਪੁਰਬ ਤੇ ਹੀ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਮੋਦੀ ਜੀ ਨੇ, ਔਰ ਉਸ ਤੋਂ ਪਹਿਲਾਂ ਜਿਹੜਾ ਸ਼ੁਰੂਆਤ ਹੋਈ ਸੀ ਉਹ ਧੰਨ ਧੰਨ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੋਂ ਹੋਈ ਸੀ। ਔਰ ਉਹਨਾਂ ਨੂੰ ਮੈਂ ਉਮੀਦ ਕਰਦਾ ਕਿ ਉਹ ਜਿਹੜਾ ਉਹਨਾਂ ਨੇ ਵਾਅਦਾ ਕੀਤਾ ਸੀਗਾ ਬੜੇ ਪਵਿੱਤਰ ਦਿਹਾੜਿਆਂ ਦੇ ਉੱਤੇ, ਤੇ ਆਪਣਾ ਵਾਅਦਾ ਪੂਰਾ ਕਰਨਗੇ, ਕਿਉਂਕਿ ਅੱਸੀ ਕਰੋੜ ਲੋਕਾਂ ਨੂੰ ਅਸੀਂ ਇਹੀ ਅਨਾਜ ਵੰਡਣਾ ਜੀ, ਤੇ ਉਹ ਜਿਹੜਾ ਪੈਦਾ ਕਰਨ ਵਾਲਾ ਆ, ਆਪਾਂ ਉਹਦੇ ਨਾਲ ਜਿਹੜਾ ਵਾਅਦਾ ਕੀਤਾ ਸੀਗਾ ਉਹ ਮੈਂ ਪੂਰੀ ਉਮੀਦ ਕਰਦਾ ਕਰਨਗੇ। ਸਾਡਾ mandi ਬੋਰਡ ਦਾ ਔਰ ਜਿਹੜਾ ਸਾਡਾ ਮਾਰਕੀਟ ਕਮੇਟੀ ਦੇ ਪੈਸੇ ਆਉਣਗੇ, ਜਿਹਦੇ ਨਾਲ ਅਸੀਂ ਪਿੰਡਾਂ ਦੀਆਂ ਸੜਕਾਂ ਸਾਰੀਆਂ ਜਿੰਨੀਆਂ ਮੰਡੀਆਂ ਨੂੰ ਜਾਂਦੀਆਂ ਉਹ ਅਠਾਰਾਂ ਫੁੱਟ ਕਰਾਂਗੇ। ਮੰਡੀਆਂ ਛੋਟੀਆਂ ਪੈ ਰਹੀਆਂ, ਉਹਨਾਂ ਦੇ ਫੜ ਨਵੇਂ ਬਣਾਉਣੇ ਆ। ਇਹ ਪਟਿਆਲੇ ਦੀ mandi ਸਾਨੂੰ ਸ਼ਿਫਟ ਕਰਨ ਦੀ ਲੋੜ ਹੈ, ਉਹਦੇ ਵਾਸਤੇ ਸਾਰਾ ਬੁਨਿਆਦੀ ਢਾਂਚਾ ਨਵੇਂ ਸਿਰੇ ਤੋਂ ਬਣਾਉਣਾ ਹੈ। ਸੋ ਜੇ ਸਾਡੇ ਕੋਲੇ mandi ਬੋਰਡ ਦਾ ਸਾਡਾ ਪੈਸਾ ਆ ਜਾਏਗਾ ਤਾਂ ਸਾਡੇ ਕੋਲੇ ਅਸੀਂ ਉਹ ਸਾਰੇ ਕੰਮ ਕਰ ਪਾਵਾਂਗੇ ਮਾਰਕੀਟ ਫੀਸ ਦਾ। ਤੇ ਮੈਂ ਉਮੀਦ ਕਰਦਾ ਕਿ ਜਿਹੜਾ ਅੱਜ ਪਵਿੱਤਰ ਦਿਹਾੜਾ, ਅੱਜ ਸਾਡੇ ਪ੍ਰਧਾਨ ਮੰਤਰੀ ਜੀ ਕਿਰਪਾ ਕਰਨਗੇ, ਜਿਸ ਤਰ੍ਹਾਂ ਉਹਨਾਂ ਨੇ ਪਹਿਲਾਂ ਕੀਤਾ ਸੀਗਾ, ਅੱਜ ਆਪਣੇ ਪਿਛਲੀ ਵਾਰੀ ਕੀਤੇ ਹੋਏ ਵਾਅਦੇ ਜਿਹੜੇ ਕਿ ਸਾਢੇ ਤਿੰਨ ਸਾਲ ਹੋ ਗਏ ਦੋ ਹਜ਼ਾਰ ਇੱਕੀ ਦੇ ਵਾਅਦੇ ਪੂਰੇ ਕਰਨਗੇ। ਸੋ ਮੈਂ ਇੱਕ ਵਾਰੀ ਜਿਹੜੇ ਸਾਰੇ ਜਿੰਨੇ ਵੀ ਮੇਰੇ ਭਰਾ ਇੱਥੇ ਆਏ ਆ ਸਾਰੇ ਸਾਰਿਆਂ ਦਾ ਧੰਨਵਾਦ ਕਰਦਾ ਕਿ ਇਹ ਇਸ ਵੇਲੇ ਦਿਨ ਰਾਤ ਸਾਰੇ ਜਣੇ, ਚਾਹੇ ਆੜ੍ਹਤੀਆ ਹੋਵੇ ਜੀ ਔਰ ਚਾਹੇ ਕਿਸਾਨ ਹੋਵੇ, ਇਹ ਮਿਲ ਕੇ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ punjab ਦਾ ਮੰਡੀਕਰਨ ਦਾ ਔਰ ਸਾਡੇ ਜਿੰਨੇ ਵੀ ਅਫਸਰ ਸਾਹਿਬਾਨ ਆ ਉਹ ਵੀ ਲਗਾਤਾਰ।